ਇੱਕ ਆਉਂਦਾ ਰਹੇ ਬੰਦਾ, ਆਉਂਦਾ ਰਹੇ ਮਨ ਦੀ ਸ਼ਰਧਾ ਨਾਲ।
ਹਾਂਜੀ।
ਦੇਖੋ, ਲੋਕੀ ਬਹੁਤ ਕੁਝ ਕਹਿੰਦੇ ਨੇਗੇ ਵੀ ਨਹੀਂ ਕੁਛ ਨਹੀਂ ਬਣਿਆ, ਤੂੰ ਇੰਨਾ ਟਾਈਮ ਹੋ ਗਿਆ ਜਾਂਦੇ ਨੂੰ, ਹਨਾ। ਲੋਕਾਂ ਦਾ ਕੰਮ ਕਹਿਣਾ ਹੁੰਦਾ, ਹਨਾ, ਆਪਣਾ ਬਸ ਸੁਣਨਾਗਾ। ਇਹਦੇ ਆਈ ਚੱਲੋ ਭਾਈ ਨੀਵੇਂ ਹੋ ਕੇ, ਕੀ ਪਤਾ ਹੈ ਕਦੋਂ ਬੂਹਾ ਖੋਲ ਦੇ, ਹਨਾ, ਕਦੋਂ ਦੇ ਦੇ, ਕੀ ਦੇ ਦੇ, ਹਨਾ, ਕੋਈ ਪਤਾ ਨਹੀਂ।
ਹਾਂ।
ਦੇਖੋ, ਜਿੱਥੇ ਵੀ, ਹਾਂ, ਜਿੱਥੋਂ ਵੀ ਕੋਈ ਮਿਲਣਾ ਹੁੰਦਾ, ਸਮਾਂ ਟਾਈਮ ਲਾਉਣਾ ਪੈਂਦਾ ਵਾ, ਫੇਰ ਕਿਤੇ ਜਾ ਕੇ ਗੱਲ ਬਣਦੀ ਹੈ।
ਬਹੁਤ ਕੁਛ ਦੇਖਿਆ।
ਜੇ ਆਪਾਂ ਕਹੀਏ ਵੀ ਨਹੀਂ ਵੀ ਯਾਰ ਭਰ ਕੇ ਨਾ ਦੋ ਚਾਰ ਚੌਂਕੇ ਕਹਦੇ ਵੀ ਨਹੀਂ ਕੁਛ ਨਹੀਂ ਬਣਿਆ, ਅੱਗੇ ਚਲੋ, ਉੱਥੇ ਵੀ ਨਹੀਂ ਬਣਦਾ ਹੈਗਾ। ਉਦੋਂ ਗਾਹਾਂ ਅਗਲਾ ਇਨਸਾਨ ਅੱਗੇ ਹੋ ਜਾਂਦਾ, ਉਹ ਫਿਰ ਐਂ ਗੇੜ ਕੱਢਦਾ ਫਿਰੀ ਜਾਂਦਾ ਹੈਗਾ, ਹਨਾ। ਜਿੱਥੋਂ ਦੇਣਾ ਨੇ ਇੱਕ ਥਾਂ ਵੀ ਮਿਲ ਜੂਗਾ, ਜੇ ਆਪਾਂ ਨੀਵੇਂ ਹੋ ਕੇ ਆਈਏ, ਹਨਾ, ਸਭ ਕੁਝ ਮਿਲ ਜਾਂਦਾ। ਨਾਮ ਦੇ ਖਜ਼ਾਨੇ ਨੇ ਨੇ ਖੋਲੇ ਵੇ, ਉਹ ਲੁੱਟ ਲਾਉਂਦਾ ਭਾਈ, ਬਹੁਤ ਕੁਝ ਦੇ ਦਿੰਦਾ, ਹਨਾ।
ਬਹੁਤ ਕੁਛ ਦੇਤਾ।
ਮਨ ਆ, ਜਾਂ ਸਭ ਤੋਂ ਵੱਡੀ ਗੱਲ ਹੁੰਦੀ ਆ ਮਨ ਸਮਝਾਉਣ ਦੀ, ਮਨ ਟਿਕਾਉਣ ਦੀ। ਜੇ ਆਪਣਾ ਮਨ ਸਮਝਾ ਲਿਆ, ਮਨ ਇੱਕ ਜਗ੍ਹਾ।